ਵੱਟਾਲਾ ਦੇ ਮਾਨ ਨਗਰ ਵਿੱਚ ਦਿਨ ਦੇ ਹਲੇ ਲੋ ਟੇਰਿਆ ਨੇ ਗਨੋ ਪੁਆਇੰਟ ਤੇ ਬੱਬਰ ਜੂਨੀਅਰ ਨੇ ਆਪਣੀ ਲੁੱਟ ਦਾ ਨਿਸ਼ਾਨਾ ਬਣਾਉਂਦੇ ਹੋਏ 13 ਟੋਲੇ ਸੋਨਾ ਅਤੇ 5000 ਦੀ ਨਕਦੀ ਨੂੰ ਲੁੱਟ ਕੇ ਫਰਾਰ ਹੋਏ ਹਨ ਉਧਰ ਪੁਲਿਸ ਨੂੰ ਲੁੱਟ ਦੀ ਤਰਾ ਮਿਲਦੇ ਹੀ ਮੌਕੇ ਤੇ ਡੀਐਸਪੀ ਦੀ ਗਾਇਬ ਵਿੱਚ 45 ਪੀ ਪੀ ਟੀਮ ਲੋ ਜਾਂਚ ਅਰੰਭ ਕੀਤੀ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਜਾ ਰਿਹਾ ਹੈ ਇਸ ਸਬੰਧੀ ਬੱਬਰ ਜੂਨੀਅਰ ਦੇ ਸਪੀਡ ਟੋ ਮਾਲਕਾਂ ਦੱਸਿਆ ਕਿ ਦੋ ਪੈਰ ਦੇ ਸਮੇਂ ਨਿਹੰਗ ਦੇ ਬਾਣੀ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਟੋਕੇ ਜਿਨ੍ਹਾਂ ਵਿੱਚੋਂ ਇੱਕ ਨੇ ਰਵਾਹ ਵਰ ਕੱਢ ਲਿਆ ਅਤੇ ਦੋਸਰੇ ਤੇਜ਼ ਘਰ ਦਾ ਪਰ ਕੱਢਦੇ ਹੋਏ ਗੱਲੇ ਵਿੱਚ ਪੇ 13 ਟੋਲੇ ਸੁਣਾ ਜੋ ਕਿ ਤਕਰੀਬ 7.5 ਲੱਗਦਾ ਹੈ ਅਤੇ 5000 ਦੀ ਨਦੀ ਲੁੱਟ ਕੇ ਫਰਾਰ ਹੋਏ ਹਨ ਉਤੇ ਪੇੜ ਦਾ ਮਾਲਕ ਨੂੰ ਸਾਬਦੀ ਬੁਹਾਰ ਲਗਾਈ ਜਾ ਰਹੀ ਹੈ ਉਥੇ ਡੀਐਸਪੀ ਆਜ਼ਾਦ ਦਿਵਿੰਦਰ ਸਿੰਘ ਨੇ ਘਟਨਾ ਬਾਰੇ ਦੱਸਦੇ ਕਿਹਾ ਕਿ ਬਿਆਨ ਦਰਜ ਕਰ ਲਈ ਗਏ ਹਨ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਨੂੰ ਸੰਭਾਲਿਆ ਜਾ ਰਿਹਾ ਹੈ ਜਲਦੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਿਊਰੋ ਰਿਪੋਰਟ ਅਲ ਪੰਜਾਬ نیوز ਮੇਰਾ ਨਾਮ ਸੁਮਿੰਦਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਹੈ ਜੀ ਅੱਜ ਇੱਕ ਕਸਟਮਰ ਆਇਆ ਸੀ ਮੇ ਕੋਲ ਮੁੰਦਰੀ ਲੈਣ ਵਾਸਤੇ ਦੇਖਣ ਵਾਸਤੇ ਮੈਂ ਪਹਿਲਾਂ ਉਹ ਜੈਂਟਸ ਮੁੰਦਰੀ ਦਿਖਾਈ ਤੇ ਕਿਨਾਂ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੇ ਲੇਡੀਜ਼ ਸਮਾਨ ਵੀ ਲੈਣਾ ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚ ਕੱਢ ਕੇ ਮੁੰਦਰੀ ਉਹਦੇ ਚ ਤਕਰੀਬਨ 7 ਟੋਲੇ ਦੇ ਕਰੀਬ ਹੈ ਗਿਆ ਸੀ ਸਮਾਨ ਮੇਰਾ ਤੇ ਫਿਰ ਦੂਸਰੀ ਕਿਨਾਂ ਚਲੋ ਨਹੀਂ ਤੇ ਮੈਨੂੰ ਲੇਡੀ ਜੀ ਵਿਖਾ ਦਿਓ ਆ ਜਾਂਦੀਆਂ ਮਗਰ ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ ਉਹਦੇ ਚ 6 ਟੋਲੇ ਸਮਾਨ ਹੈ ਜੀ ਲੇਟ ਜਿੰ ਮੰਦਰੀਆਂ ਜਿਹੜੀਆਂ ਤੇ ਉਹ ਉਹਨੇ ਵੇਖੀਆਂ ਕਦੋਂ ਮੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ ਮੈਂ ਕੁਇਨ ਕਰ ਲਾਂਗੇ ਉਹਨੇ ਆਪਣੀ ਜੇਬ ਚ ਪੈਸੇ ਵੀ ਕਿੰਨੇ ਥੋੜੇ 8-9000 ਰੁਪਇਆ ਕਹਿੰਦਾ ਪੱਕੇ ਮੈਂ ਗੂਗਲ ਪੇ ਕਰ ਲੋਗੇ ਮੈਂ ਕਰ ਲਾਂਗਾ ਵਿੱਕੀ ਆ ਜਾ ਯਾਰ ਇਸ ਤੋਂ ਬਾਅਦ ਫਿਰ ਥੋੜੀ ਜਿਆੜੇ ਬਾਅਦ ਇੱਕ ਜਣਾ ਹੋਰ ਆਇਆ ਨਿਗਦੇ ਬਾਨੇ ਚ ਹੀ ਉਹਨੇ ਦੱਤਰ ਸਾਈਡ ਤੇ ਲਗਾਇਆ ਸੀ ਉਹ ਆ ਗਿਆ ਹੱਥ ਜੋੜ ਕੇ ਅਰਜੰਕ ਲੋ ਗਿਆ ਮੈਂ ਕਹਾਂ ਜੀ ਹੁਕਮ ਕਰੋ ਮਹਾਰਾਜ ਕਿਧਰ ਆਏ ਜੀ ਐਸਾ ਸੇਵਾ ਸੁਭਾਲਾਂ ਹਾਂ ਬਸ ਤੂ ਆ ਤੇ ਉਹਨੇ ਜਦੋਂ ਉਹਨੇ ਦੰਦਰ ਕੱਟ ਲਿਆ ਜਿਹੜਾ ਪਹਿਲਾ ਆ ਕੇ ਬੈਠਾ ਸੀ ਉਹਨੇ ਪਿਸਟਰ ਕੱਟ ਲਈ ਤੇ ਇੱਕ ਨਾਲ ਫਿਰ ਤੀਸਰਾ ਉਹ ਹੋਰ ਆ ਗਿਆ ਉਹ ਮੁੰਨਾ ਸੀ ਉਸ ਨੂੰ ਮੁੰਨਾ ਇਹਦੇ ਮੂੰਹ ਮ ਬੰਨਿਆ ਹੋਇਆ ਸੀ ਉਹਨੇ ਜਿਹੜਾ ਪਹਿਲਾ ਉਹਨੇ ਉਹਨੇ ਮੂੰਹ ਖੋਲਿਆ ਰਮਾਲ ਥੱਲੇ ਕੀਤਾ ਸੀ ਉਹਨੇ ਉਹ ਇੱਕ ਦਿਨ ਪਹਿਲਾਂ ਵੀ ਇੱਕ ਹਫਤਾ ਪਹਿਲਾਂ ਵੀ ਆਇਆ ਮੁੰਦਰੀ ਦੇਖ ਕੇ ਚੱਲ ਗਿਆ ਸੀ ਪਰ ਅੱਜ ਉਹ ਨੇ ਲੁੱਟ ਕੋ ਕਰਕੇ ਵੇ ਭੱਜ ਗਏ ਕਿੰਨਾ ਸਾਰਾ ਖਰਾਸਮਾਨ ਗਿਆ ਸੋਨਾ 7 ਤੋਲੇ ਤੇ 6 ਤੋਲੇ ਇੱਕ 13 ਤੋਲੇ ਸੋਨਾ 130 ਗ੍ਰਾਮ ਸੋਨਾ ਹਾਂ ਜੀ ਮਿਲਦੀ ਵੀ ਗਿਆ ਕੁਛ ਹਾਂ ਜੀ ਕੁਝ ਨਹੀਂ ਨਗਦੇ 4-5000 ਰੁਪਏ ਗੱਲੇ ਚ ਲੈ ਗਏ ਕੱਢ ਕੇ ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ ਚ ਪਏ ਉਹ ਉਹ ਨਾਲ ਗੁਟਕਾ ਸਾਹਿਬ ਨਾਲ ਲੱਗੇ ਹਾਂ ਜੀ ਅੱਛਾ ਤੇ ਵੀ ਆਪਣੀ ਦੁਕਾਨ ਦਾ ਕੀ ਨਾਮ ਮੇਰਾ ਬੱਬਰ ਜੁਲਰ ਜੀ ਮੰਨ ਨਗਰ ਪਟਿਆਲਾ ਜੀ ਸਰ ਮਹਾਨਗਰ ਦੇ ਵਿੱਚ ਬਫਰ ਚੱਲ ਰਿਹਾ ਜੀ ਉਹ ਤੇ ਆਪਣੇ ਪਹਿਲੇ ਬੰਦੇ ਹੈ ਮੋਟਰਸਾਈਕਲ ਆ ਉਹ ਮੁਦਰੀਆ ਨੇੜੀ ਦੀ ਮੁਦਰੀਆ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਦੇ ਦਸਰ ਦੇ ਨਾਲ 360 ਗ੍ਰਾਮ ਫੋਨ ਲੈ ਕੇ ਜੀ ਉਹ ਪਛਾਣ ਕਰਕੇ ਗੋਸ਼ੀਆਂ ਦੀ ਪਾਲ ਕਰ ਸੀ ਉਹ ਜਿਹੜੀ ਨਿਤਰੀਆ ਉਹ ہزار ਸੀ ਜਾਂ ਮੋਨੇ ਕਿਸ ਤਰ੍ਹਾਂ ਜੀ ਸਰਦਾਰ ਸੀ ਇੱਕ ਨਾਖੀ ਵਗ ਬੱਲੇ ਸੀ ਚੈੱਕ ਜਗੜ ਪਾਈ ਸੀ ਆਪ ਉਹ ਇੱਕੜਾ ਦਬਾਲਾ ਬਣਿਆ ਤੇ ਚਿੱਟਾ ਚੋਲਾ ਪਾਇਆ ਸੀ ਸੋ ਸਰ ਕੋ CCTV ਫੋਟੋ ਜੀ ਵੀ ਹੈਗੀ ਘਾਬੇ CCTV ਫੋਟੋ ਜੀ ਵੀ ਆ ਗਈ ਹੈ ਖੰਗਾਲ ਦੇ ਬਾਕੀ ਕੈਮਰੇ ਚੈੱਕ ਕਰ ਰਿਹਾ